ਧੰਨ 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 ਸਾਹਿਬ ਸ੍ਰੀ ਗੋਬਿੰਦ ਸਿੰਘ ਜੀ, ਦਸਮ ਪਿਤਾ, ਪੰਥ ਦੇ ਵਾਲੀ ਬਾਲਾ ਪ੍ਰੀਤਮ ਦੀ ਕਿਰਪਾ ਦੇ ਨਾਲ ਦਾਸ ਕੁਝ ਦਿਨ ਉਹਨਾਂ ਦੇ ਚਰਨਾਂ ਦੇ ਵਿੱਚ ਆਇਆ ਸੀ। ਉਹਨਾਂ ਦੇ ਚਰਨਾਂ ਦੇ ਵਿੱਚ ਸਮਾਂ ਬਿਤਾਇਆ ਹੈ। ਉਹਨਾਂ ਦੀ ਕਿਰਪਾ ਬਖਸ਼ਿਸ਼ ਦੇ ਨਾਲ ਸਮਾਂ ਬਹੁਤ ਵਧੀਆ ਨਿਕਲਿਆ ਹੈ। ਸੋ ਪਿਆਰਿਓ, ਇੱਥੋਂ ਮੈਂ ਹੁਣ ਇਸ ਵੇਲੇ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਇਹ ਜਿਹੜੀ ਆ ਇਹ ਰਿਕਾਰਡਿੰਗ ਕਰ ਰਿਹਾ ਆਪਣੇ ਉਹਨਾਂ ਪਿਆਰੇ ਦੋਸਤਾਂ ਦੇ ਲਈ ਜਿਹੜੇ ਕੁਝ ਚਾਹੁੰਦੇ ਹੋਣਗੇ ਕਿ ਜੇ ਉੱਥੇ ਗਏ ਸੀ ਤਾਂ ਦਰਸ਼ਕਾਂ ਦੇ ਲਈ ਕੀ ਲੈ ਕੇ ਆਏ ਨੇ। ਸੋ ਦੋਸਤੋ, ਦਿਲ ਤਾਂ ਬਹੁਤ ਕਰਦਾ ਸੀ ਕਿ ਬਹੁਤ ਕੁਝ ਇੱਥੇ ਜਿਹੜਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ, ਉਹਨਾਂ ਸਾਰਿਆਂ ਦੇ ਤੁਹਾਡੇ ਤੁਹਾਡੇ ਲਈ ਦਰਸ਼ਨ ਕਰਾਵਾਂ ਤੇ ਤੁਹਾਨੂੰ ਇੱਕ ਤੋਂ ਬਾਅਦ ਇੱਕ ਦੱਸਾਂ, ਪਰ ਇੱਥੇ ਕੁਝ ਮਜਬੂਰੀਆਂ ਨੇ, ਆਸੇ-ਪਾਸੇ ਆਵਾਜ਼ਾਂ ਬਹੁਤ ਆਉਂਦੀਆਂ ਨੇ, ਜਿਸ ਕਰਕੇ ਉਹ ਰਿਕਾਰਡਿੰਗ ਜਿਹੜੀ ਸੀ ਬਾਹਰ ਉਹ ਸੰਭਵ ਨਹੀਂ ਸੀ। ਜਿੰਨੀ ਹੋ ਸਕੀ ਉਹ ਮੈਂ ਕਰਕੇ ਤੁਹਾਡੇ ਤੱਕ ਪੇਸ਼ ਕੀਤੀ ਹੈ। ਮੈਂ ਤੁਹਾਨੂੰ ਦੱਸ ਦਿਆਂ ਕਿ ਤਖ਼ਤ ਸ੍ਰੀ ਪਟਨਾ ਸਾਹਿਬ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਅਵਤਾਰ ਧਾਰਿਆ ਸੀ ਤੇ ਇਹ ਜਿੱਥੇ ਹੁਣ ਇਸ ਵੇਲੇ ਤਖ਼ਤ ਸ੍ਰੀ ਪਟਨਾ ਸਾਹਿਬ ਸੁਸ਼ੋਭਿਤ ਨੇ, ਇਹ ਉਹੀ ਜਗ੍ਹਾ ਹੈ। ਔਰ ਇੱਥੋਂ ਦੀ ਖਾਸੀਅਤ ਇਹ ਹੈ ਕਿ ਇੱਥੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਿੰਨੀ ਵੀ ਗੁਰਬਾਣੀ ਉਹਨਾਂ ਨੇ ਉਚਾਰੀ ਹੈ, ਉਹਨਾਂ ਦਾ ਜਿਹੜਾ ਹੈ ਉਹ ਇੱਥੇ ਪ੍ਰਕਾਸ਼ ਕੀਤਾ ਜਾਂਦਾ ਹੈ। ਮੇਰਾ ਭਾਵ ਇਹ ਹੈ ਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਪ੍ਰਕਾਸ਼ ਹੈ ਤੇ ਸ੍ਰੀ ਦਸਮ ਗ੍ਰੰਥ ਦਾ ਵੀ ਪ੍ਰਕਾਸ਼ ਹੈ, ਤੇ ਦੋਨੋਂ ਵੇਲੇ ਇਹਨਾਂ ਦੇ ਵਿੱਚੋਂ ਜਿਹੜਾ ਉਹ ਹੁਕਮਨਾਮਾ ਹੈ ਉਹ ਲਿਆ ਜਾਂਦਾ ਹੈ ਤੇ ਦੋਨਾਂ ਨੂੰ ਬਰਾਬਰ ਸਤਿਕਾਰ ਦੇ ਕੇ ਸੰਗਤਾਂ ਉਹਨਾਂ ਹੁਕਮਨਾਮਿਆਂ ਦਾ ਆਨੰਦ ਮਾਣਦੀਆਂ ਨੇ। ਇੱਥੇ ਇੱਕ ਜਦ ਸ਼ਾਮ ਨੂੰ ਰਹਿਰਾਸ ਤੋਂ ਬਾਅਦ ਆਰਤੀ ਔਰ ਆਰਤਾ ਪੜ੍ਹਿਆ ਜਾਂਦਾ ਹੈ ਤਾਂ ਉਹ ਇੱਕ ਅਲੌਕਿਕ ਨਜ਼ਾਰਾ ਹੁੰਦਾ ਹੈ, ਜਿਹੜੀ ਸੰਗਤ ਆ ਕੇ ਆਨੰਦ ਮਾਣਦੀ ਹੈ। ਤੇ ਉਸ ਵੇਲੇ ਇਹ ਜਿਹੜਾ ਇਹ ਸਮਾਂ ਹੀ ਇੰਨਾ ਸੁਹਾਵਣਾ ਔਰ ਇੰਨਾ ਵਧੀਆ ਹੁੰਦਾ ਹੈ ਕਿ ਜੀ ਕਰਦਾ ਹੈ ਕਿ ਇਸ ਨੂੰ ਮਾਣਦੇ ਰਹੀਏ ਤੇ ਰੋਜ਼ ਆ ਕੇ ਇਸ ਤਰ੍ਹਾਂ ਦਰਸ਼ਨ ਕਰੀਏ। ਪਰ ਜਿਹੜੇ ਲੋਕ ਸਾਡੇ ਵਾਂਗ ਦੂਰੋਂ ਜਾਂਦੇ ਨੇ, ਉਹਨਾਂ ਦੀ ਮਜਬੂਰੀ ਹੁੰਦੀ ਹੈ। ਤੇ ਅੱਜ ਇਸ ਵਾਰ ਮਹਾਰਾਜ ਦੀ ਬੜੀ ਬਖਸ਼ਿਸ਼ ਰਹੀ ਹੈ ਕਿ ਜਿੰਨੇ ਦਿਨ ਵੀ ਇੱਥੇ ਰਹੇ ਆ, ਬਾਬਾ ਜੀ ਨੇ ਆਪ ਸੇਵਾ ਸਾਡੇ ਕੋਲੋਂ ਲਈ ਹੈ ਤੇ ਅਸੀਂ ਉਹਨਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰੀ ਹੈ। ਸੋ ਦੋਸਤੋ, ਮੈਂ ਹੁਣ ਜ਼ਿਆਦਾ ਤੁਹਾਡੇ ਔਰ ਉਸ ਜਿਹੜਾ ਅਲੌਕਿਕ ਦ੍ਰਿਸ਼ ਹੈ ਆਰਤੀ ਔਰ ਆਰਤਾ ਦਾ, ਉਹਦੇ ਦਰਮਿਆਨ ਨਾ ਖੜਾ ਹੁੰਦਾ ਹੋਇਆ ਤੁਹਾਨੂੰ ਜੈਕਾਰੇ ਦੇ ਨਾਲ ਛੱਡ ਕੇ ਜਾ ਰਿਹਾ ਹੈ ਕਿ ਅੱਗੇ ਤੁਸੀਂ ਉਹ ਰਿਕਾਰਡਿੰਗ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਪਦ ਬਿਮਲ ਨਨ ਏਕ ਪਦ ਗੰਧ ਸਹਸਰ ਗੰਧ ਏਵ। ਵਾਹਿਗੁਰੂ ਸਭ ਮੈਂ ਜੋਤ ਜੋਤ ਤਿਦ ਚਾਨਣ ਸਭ ਮੈਂ ਚਾਨਣ ਗੁਰ ਸਾਕੀ ਜੋਤ ਵਾਹਿਗੁਰੂ ਜੋ ਤਿਸ ਭਾਵੈ ਸੋ ਹਰ ਚਰਨ ਕਮਲ ਮਕਰੰਦ ਲੋਹਿਤ ਅਨਦਿਨ ਮੁਰਾਏ ਪਿਆਸਾ ਕਿਰਪਾ ਜਲ ਦੇ ਕੇ ਨਾਨਕ ਸਾਰੰਗ ਹੋਏ ਜਾਤੇ ਤੇਰੇ। ਵਾਹਿਗੁਰੂ ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ ਨਾਮ ਬਿਨ ਨਾਮ ਤੇਰੋ ਆਸਨੋ ਨਾਮ ਤੇਰੋ ਹੋਇ ਨਾਮ ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ ਨਾਮ ਤੇਲ ਮਾਹਿ ਬਸਾ ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ। ਨਾਮ ਤੇਰੋ ਤਾਗਾ, ਨਾਮ ਫੁੱਲ ਮਾਲਾ ਪਾਰਿ ਆਟਾ। ਸਗਲ ਜੁਟਾਰੇ ਤੇਰੋ ਕੀਆ ਤੁਝੇ। ਨਾਮ ਤੇਰਾ ਤੂੰ ਹੀ ਚਮਰ ਡੋਲਾ। ਦਸ ਅਠ ਅੱਠ ਸਠ ਚਾਰੇ ਖਾਨੀ, ਇਹ ਬਰਤਨ ਸਗਲ ਸੰਸਾਰ। ਕਹਿ ਰਵਿਦਾਸ ਨਾਮ ਤੇਰੋ ਸਤਨਾਮ ਹੈ ਭੋਗ ਤੁਹਾਰੇ ਧੂਪ। ਕਿਤ ਸਾਜਿਆ ਆਰਤੀ ਵਾਰਨ, ਕਮਲਾ ਪਾਤੀ ਮੰਗਲ, ਹਰ ਮੰਗਲਾ ਨਿਤ ਮੰਗਲ। ਰਾਮ ਰਾਏ ਕੋ ਊਤਮ ਦੀਆ, ਨਿਰਮਲ ਬਾਤੀ ਤੂੰ ਨਿਰੰਜਨ। ਰਾਮ ਭਗਤ ਰਾਮਾਨੰਦ ਜਾਨ ਪੂਰਨ, ਨੰਦ ਬਖਾਨ ਮਦਨ ਮੂਰਤ ਮੈਂ ਤਾਰੇ ਗੋਬਿੰਦ ਸੈਨ ਪਨੀ ਭਜ ਪਰਮਾਨੰਦ ਸੁਨ ਸੰਦੇ। ਤੇਰੀ ਦੇਵ ਦੇਵਾ ਕਰ ਆਦ ਪਦ ਆਦ। ਸੇਧ ਸਮਾਧ।
ਅੰਤ ਨਹੀਂ ਪਾਇਆ, ਲਾਗ ਰਹੇ ਸਰ ਲੇਹੋ ਆਰਤੀ ਪੁਰਖ ਨਿਰੰਜਨ ਸਤਿਗੁਰ ਪੂਜੋ। ਖੰਡਾ ਬ੍ਰਹਮ ਨਿਗਮ ਵਿਚਾਰ ਅਲਖ ਨ ਲਖੇ ਜਾਈ, ਤਤ ਤੇਲ ਹਰ ਨਾਮ ਕੀਆ। ਦੀਪਕ ਦੇਵ ਉਜਿਆਰਾ ਜੋਤ ਲਾਇ, ਜਗਦੀਸ਼ ਜਗਾਇਆ। ਬੂਝ ਬੂਝਨ ਅੰਚੇ ਸ਼ਬਦ ਅਨਾਹਦ।
ਸੋ ਇਹ ਜਿਹੜੇ ਤੁਸੀਂ ਦ੍ਰਿਸ਼ ਦੇਖੇ ਨੇ, ਇਹ ਉੱਥੇ ਲਾਈਵ ਰਿਕਾਰਡ ਕੀਤੇ ਗਏ ਸਨ। ਹੋ ਸਕਦਾ ਹੈ ਇਹਨਾਂ ਦੇ ਵਿੱਚ ਕਾਫੀ ਊਣਤਾਈਆਂ ਰਹਿ ਗਈਆਂ ਹੋਣ, ਉਹ ਮਹਾਰਾਜ ਵੀ ਮਾਫ ਕਰਨ ਤੇ ਤੁਸੀਂ ਵੀ ਮਾਫ ਕਰ ਦਿਓ, ਕਿਉਂਕਿ ਦਾਸ ਕਾਫੀ ਗਲਤੀਆਂ ਕਰਦਾ ਹੈ ਤੇ ਖਾਮੀਆਂ ਜਿਹੜੀਆਂ ਨੇ ਇਹਦੇ ਵਿੱਚ ਹੈ। ਸੋ ਇਹ ਜਿਹੜੀਆਂ ਖਾਮੀਆਂ ਔਰ ਗਲਤੀਆਂ ਨੇ, ਇਹ ਮਹਾਰਾਜ ਦੀ ਕਿਰਪਾ ਸਦਕਾ ਹੀ ਦੂਰ ਹੋ ਸਕਦੀਆਂ ਨੇ। ਸੋ ਉਹਨਾਂ ਨੂੰ ਬਾਰ-ਬਾਰ ਅਰਦਾਸ ਕਰਾਂਗੇ, ਬੇਨਤੀ ਕਰਾਂਗੇ, ਜੋਦੜੀ ਕਰਾਂਗੇ ਕਿ ਮਹਾਰਾਜ ਕਿਰਪਾ ਕਰਨੀ ਇਸੇ ਤਰ੍ਹਾਂ ਹੀ, ਔਰ ਜਿਹੜਾ ਸਾਡਾ ਚੰਗਾ ਸਮਾਂ ਹੈ ਉਹ ਆਪਣੇ ਚਰਨਾਂ ਦੇ ਵਿੱਚ ਬਿਤਾਉਣ ਦਾ ਸਾਨੂੰ ਮੌਕੇ ਜਿਹੜੇ ਆ ਉਹ ਦਿੰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।